ਬਠਿੰਡਾ ਤੋਂ ਲਾਪਤਾ ਹੋਇਆ 6ਵੀਂ ਜਮਾਤ 'ਚ ਪੜ੍ਹਦਾ ਵੰਸ਼ ਆਖਿਰਕਾਰ ਉੱਤਰ ਪ੍ਰਦੇਸ਼ ਦੇ ਬਾਰਾਬੰਕੀ ਤੋਂ ਬਰਾਮਦ ਕਰ ਲਿਆ ਗਿਆ ਹੈ। ਦੱਸ ਦਈਏ ਕਿ ਅੱਜ ਸਵੇਰ ਤੋਂ ਹੀ ਇਸ ਬੱਚੇ ਦੇ ਲਾਪਤਾ ਹੋਣ ਦੀ ਖਬਰ ਤੇਜ਼ੀ ਦੇ ਨਾਲ ਹਰ ਸੋਸ਼ਲ ਮੀਡੀਆ ਤੇ ਟੀਵੀ ਚੈਨਲ ਦੇ ਉੱਪਰ ਚੱਲ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਵੀ ਇਸ ਮਾਮਲੇ ਦੇ ਉੱਪਰ ਸੰਜੀਦਗੀ ਦਿਖਾਈ ਗਈ ਅਤੇ ਹੁਣ ਇਸ ਨੂੰ ਉੱਤਰ ਪ੍ਰਦੇਸ਼ ਤੋਂ ਬਰਾਮਦ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਗਈ ਹੈ। ਸੋ ਇਸ ਪੂਰੇ ਮਾਮਲੇ ਦੇ ਉੱਪਰ ਜਾਣਕਾਰੀ ਲੈਣ ਲਈ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ ਵੰਸ਼ ਦੇ ਪਿਤਾ ਜੀ ਕੋਲ ਅਤੇ ਉਹਨਾਂ ਤੋਂ ਹੀ ਜਾਣਦੇ ਹਾਂ ਕਿ ਕਿਸ ਤਰ੍ਹਾਂ ਦੀਆਂ ਉਹਨਾਂ ਨੂੰ ਦਿੱਕਤਾਂ ਆਈਆਂ ਅਤੇ ਹੁਣ ਵੰਸ਼ ਕਿੱਥੇ ਹੈ ਅਤੇ ਕਿਸ ਹਾਲ ਦੇ ਵਿੱਚ ਹੈ। ਆਓ ਚੱਲਦੇ ਹਾਂ ਤੇ ਕਰਦੇ ਹਾਂ ਉਹਨਾਂ ਨਾਲ ਗੱਲਬਾਤ।
ਨਾਰਾਇਣ ਜੀ, ਤੁਸੀਂ ਲਾਈਵ ਹੋ ਇਸ ਵਕਤ ਸਾਡੇ ਨਾਲ। ਇਹ ਦੱਸੋ, ਸਵੇਰੇ ਜਿਹੜਾ ਬੱਚਾ ਗੁੰਮ ਹੋਇਆ ਸੀ ਉਹ ਕਿੱਥੋਂ ਗੁੰਮ ਹੋਇਆ ਸੀ ਜੀ?
ਉਹ 3 ਤਰੀਕ ਨੂੰ ਸਕੂਲ ਗਿਆ ਸੀਗਾ।
ਜੀ।
ਟੈਂਪੂ ਸੇ।
ਹਾਂ ਹਾਂ।
ਆਦਰਸ਼ ਸਕੂਲ 'ਚ ਪੜ੍ਹਦਾ ਸੀਗਾ।
ਜੀ।
ਬੰਸ ਉਹਦਾ ਨਾਮ ਸੀਗਾ।
ਜੀ।
ਤੇ ਉਹ ਟੈਂਪੂ ਵਾਲਾ ਸਕੂਲ ਦੇ ਛੱਡ ਕੇ ਵਾਪਸ ਆ ਗਿਆ।
ਜੀ।
ਇਹ ਬੱਚਾ ਸਕੂਲ ਨਹੀਂ ਗਿਆ।
ਜੀ।
ਅਸੀਂ ਸਕੂਲ ਦੇ ਕੈਮਰੇ ਸਾਰੇ ਛਾਨ ਮਾਰੇ।
ਜੀ।
ਫਿਰ ਗਲੀ ਦੇ ਦੁਕਾਨਾਂ ਦੇ ਕੈਮਰੇ ਦੇਖਣ ਲੱਗੇ।
ਜੀ ਜੀ।
ਤੇ ਉੱਥੇ ਸਾਨੂੰ ਇੱਕ ਪੁੱਟ ਮਿਲੀ ਕਿ ਇਹ ਬੈਕ ਵਾਪਸ ਆ ਰਿਹਾ ਥਾਣੇ ਵਾਲੇ ਪਾਸੇ। ਉੱਥੇ ਇੱਕ ਬੰਦਾ ਸਾਨੂੰ ਮਿਲਿਆ, ਮਤਲਬ ਸਾਨੂੰ ਜਾਣਦਾ ਸੀਗਾ, ਮੁਲਾਜ਼ਮ ਕਰਕੇ ਮੈਂ ਥਾਣੇ 'ਚ ਰਿਹਾ। ਉਹ ਕਹਿੰਦਾ ਇਹ ਬੱਚਾ, ਉਹਨੇ ਫੋਟੋ ਦੇਖਿਆ, ਕਹਿੰਦਾ ਇਹ ਬੱਚਾ ਮੈਂ ਪਲੇਟਫਾਰਮ 'ਤੇ ਦੇਖਿਆ 5 ਨੰਬਰ 'ਤੇ।
ਜੀ।
5 number platform. ਫਿਰ ਅਸੀਂ ਆ ਗਏ GRP ਥਾਣੇ 'ਤੇ ਮਦਦ ਲਈ, GRP ਥਾਣਾ ਤੇ RPF ਵਾਲੇ ਬੜੀ ਮਦਦ ਕੀਤੀ ਸਾਨੂੰ। ਉਹਨੇ ਵਿਚਾਰੇ ਨੇ ਸਾਰੇ ਕੈਮਰੇ 4 ਘੰਟੇ ਕੈਮਰੇ ਚੈੱਕ ਕੀਤਾ।
ਜੀ।
ਤੇ 4 ਘੰਟੇ ਦੇ ਬਾਅਦ ਸਾਨੂੰ ਕੈਮਰੇ ਤੇ ਦਿਖਿਆ ਕਿ ਇਹ ਟ੍ਰੇਨ ਤੇ ਚੜ੍ਹ ਰਿਹਾ।
ਜੀ।
ਟ੍ਰੇਨ ਤੇ ਚੜ੍ਹਨ ਤੇ ਦਿਖਿਆ ਤੇ ਸਾਨੂੰ ਥੋੜ੍ਹੀ ਤਸੱਲੀ ਹੋਈ। ਫਿਰ ਅਸੀਂ ਪਿੰਡ ਫੋਨ ਕੀਤਾ ਸੀਗਾ ਆਪਦੇ ਕਿ ਸਵੇਰੇ ਸਾਰੀ ਗੱਡੀਆਂ ਉਧਰ ਜਾਂਦੀਆਂ, ਸਾਰੀ ਗੱਡੀਆਂ ਚੈੱਕ ਕਰੋ ਕਿ ਗੱਡੀ ਦੇ ਪਿੰਡ ਤੋਂ ਨਹੀਂ ਆ ਰਿਹਾ। ਉਹ ਮਤਲਬ ਮੰਨ ਕੇ ਚਲੋ ਕਿ 2:30 ਵਜੇ, 2:30-3 ਵਜੇ ਬਾਰਾਬੰਕੀ ਸਟੇਸ਼ਨ ਤੇ ਇਹਨੂੰ ਗੱਡੀ ਤੇ ਬੰਦੇ ਉਤਾਰੇ ਆ ਸਾਡੇ ਰਿਸ਼ਤੇਦਾਰ ਸੀਗੇ।
ਜੀ, ਜੀ।
ਉਹ ਗੱਡੀ ਤੇ ਉਤਾਰ ਕੇ ਫਿਰ ਮੇਰੇ ਕੋਲੇ ਫੋਨ ਕੀਤਾ ਕਿ ਬੱਚਾ ਆਪਣਾ ਮਿਲ ਗਿਆ ਹੈ, ਇੱਥੇ ਹੈ।
ਅੱਛਾ, ਤੁਹਾਡੀ ਵੰਸ਼ ਨਾਲ ਖੁਦ ਗੱਲ ਹੋਈ ਹੈ? ਆਪ ਤੁਸੀਂ ਕੀਤੀ ਗੱਲ?
ਗੱਲ ਨਹੀਂ ਹੋਈ, ਵੀਡੀਓ ਕਾਲ ਤੇ ਕਰਕੇ ਬੱਚਾ ਦਿਖਾਇਆ। ਹਾਲੇ ਗੱਲ ਕੋਈ ਹੋਈ ਨਹੀਂ ਸੀ ਕਿ ਮੈਂ ਕਿਹਾ ਥੋੜਾ ਸਮਝਾ ਜਾਂਦੇ ਫਿਰ ਗੱਲ ਕਰਾਂਗੇ।
ਹਾਂ, ਅੱਛਾ, ਕਾਰਗੁਜ਼ਾਰੀ ਕਿਸ ਤਰ੍ਹਾਂ ਦੇਖਦੇ ਹੋ ਰਾਮ ਨਾਰਾਇਣ ਜੀ, ਜਿਸ ਤਰ੍ਹਾਂ ਰੇਲਵੇ ਦੀ ਤੁਸੀਂ ਮਦਦ ਲਿੱਤੀ, ਪੁਲਿਸ ਦੀ, ਕਿੰਨਾ ਕੁ ਸਹਿਯੋਗ ਮਿਲਿਆ ਜੀ ਤੁਹਾਨੂੰ?
ਬਹੁਤ ਜ਼ਿਆਦਾ ਸਰਕਾਰ ਭਰਾਵਾਂ ਦਾ ਬਹੁਤ ਜ਼ਿਆਦਾ ਸਹਿਯੋਗ ਮਿਲਿਆ।
ਵੀ ਆਰਪੀਐਫ ਦਾ ਬਹੁਤ ਜ਼ਿਆਦਾ ਸਹਾਰਾ ਔਰ ਹੈਲਪ ਮਿਲੀ।
ਹਾਂ, ਕਿਉਂਕਿ ਜਿਸ ਤਰ੍ਹਾਂ ਆਪਾਂ ਦੇਖਦੇ ਹਾਂ, ਲੋਕ ਕਹਿੰਦੇ ਆ ਵੀ ਸਾਨੂੰ ਕੋਈ ਸਹਿਯੋਗ ਨਹੀਂ ਮਿਲਦਾ ਪ੍ਰਸ਼ਾਸਨ ਤੋਂ, ਪੁਲਿਸ ਤੋਂ, ਤਾਂ ਇੱਥੇ ਕੋਈ ਗੱਲ ਤੁਹਾਨੂੰ ਦੇਖਣ ਨੂੰ ਨਹੀਂ ਮਿਲੀ ਇਸ ਤਰ੍ਹਾਂ ਦੀ?
ਨਹੀਂ ਨਹੀਂ, ਮੇਰਾ ਸਹਿਯੋਗ ਸਾਰੇ ਜੀਆਰਪੀ ਔਰ ਆਰਪੀਐਫ ਸਾਰੇ ਮੇਰਾ ਸਹਿਯੋਗ ਬਹੁਤ, ਇਹਨਾਂ ਦੇ ਸਾਰੇ ਤੇ ਧੰਨਵਾਦ ਕਰਦਾ ਦਿਲੋਂ। ਖੁਸ਼ੀ ਦੇ ਆਪਣੇ ਧੰਨਵਾਦ ਕਰਦਾ। ਸਾਰੇ ਪੱਤਰਕਾਰ ਭਰਾ ਮੇਰੀ ਬਹੁਤ ਮਦਦ ਕੀਤੀ ਹੈ।
ਜੀ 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 ਜੀ
ਕੱਲ ਸੇ ਮੇਰੇ ਨਾਲੇ ਲੱਗੇ ਰਹੇ ਹੈ, ਆਗੇ ਪਿੱਛੇ ਹਰ ਵਕਤ ਗਰੁੱਪਾਂ ਤੇ ਕਿਤੇ। ਸਾਰੇ ਪੱਤਰਕਾਰ ਭਰਾਵਾਂ ਤੇ ਆਪਾਂ ਦਿਲੋਂ ਖੁਸ਼ੀ ਦੇ ਆਪਣੇ ਉਹਨਾਂ ਨੂੰ ਆਸ਼ੀਰਵਾਦ ਦੇਣੇ ਹੈ ਕਿ ਪਰਮਾਤਮਾ ਸਭ ਨੂੰ ਹੱਸੀ ਖੁਸ਼ੀ ਦੇ ਰੱਖੇ।
ਹੁਣ ਫਿਰ ਜਸ਼ਨ ਦਾ ਮਾਹੌਲ ਹੋਵੇਗਾ ਜੀ ਘਰੇ ਤਾਂ ਫਿਰ, ਹੈ ਨਾ?
ਹਾਂ, ਜਸ਼ਨ ਦਾ ਕੀ ਬਾਈ, ਤਿੰਨ ਕੁੜੀਆਂ ਦੇ ਬਾਅਦ ਮੁੰਡਾ, ਇਕੱਲਾ ਮੁੰਡਾ ਸੀਗਾ।
ਜੀ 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 ਜੀ
ਸੀਗੀ ਨਹੀਂ। ਤੇ ਕੁਝ ਕੁੜੀਆਂ ਦੇ ਰੋ ਰੋ ਕੇ ਬੁਰਾ ਹਾਲ ਸੀਗਾ। ਤੇ ਮਾਸੀ ਦਾ ਬੁਰਾ ਹਾਲ ਸੀਗਾ। ਹੁਣ ਤਾਂ ਘਰੇ ਜਸ਼ਨ ਦਾ ਮਾਹੌਲ ਤਾਂ ਬਣਨਾ ਹੀ ਬਣਨਾ।
ਜੀ ਜੀ
ਸਾਡਾ ਆਪ ਬੁਰਾ ਹਾਲ ਹੈ, ਮੈਂ ਹਾਰਟ ਦਾ ਮਰੀਜ਼ ਸੀਗਾ।
ਜੀ ਜੀ
ਅੱਜ ਮੈਨੂੰ ਏਮਸ ਵਿੱਚ ਜਾਣਾ ਸੀਗਾ, ਡਾਕਟਰ ਨੇ ਬੁਲਾਇਆ ਸੀਗਾ। ਮੈਂ ਤਾਂ ਤੁਰ ਵੀ ਨਹੀਂ ਪਾਉਣਾ, ਮੇਰਾ ਇਤਨਾ ਬੁਰਾ ਹਾਲ ਸੀਗਾ।
ਤਾਂ ਚਲੋ, ਸਭ ਦੀ ਮਿਹਨਤ ਰੰਗ ਲਿਆਈ ਤੇ ਹੈ ਨਾ, ਬੱਚਾ ਜਿਹੜਾ ਗੁੰਮ ਹੋਇਆ ਸੀ ਉਹ ਤੁਹਾਨੂੰ ਮਿਲ ਗਿਆ।
ਲੇਕਿਨ ਪਰਮਾਤਮਾ ਨੇ ਮਿਲ ਗਿਆ।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ। ਤਾਂ ਇਹ ਰਾਮ ਨਾਰਾਇਣ ਜੀ, ਜੋ ਬੱਚਾ ਲਾਪਤਾ ਹੋਇਆ ਸੀ, ਉਹਨਾਂ ਦੇ ਪਿਤਾ ਸੀ, ਜਿਨ੍ਹਾਂ ਨੇ ਸਾਰੀ ਜਾਣਕਾਰੀ ਸਾਂਝੀ ਕੀਤੀ ਸਾਡੇ ਨਾਲ।